ਵੀ ਸ਼ਰਾਬ ਭਰਤੀ ਹੋ ਗਈ ਹੈ ਕਿੰਨਾ ਜਿਹੜਾ ਇਹਦੇ ਵਿੱਚ ਵੀ ਗਾਹ ਨਹੀਂ ਤੇ ਕਿੱਥੇ ਲਿਖੇ ਜਾ ਰਹੇ ਇਹਦੇ ਵਿੱਚ ਇਹ ਹੈ ਜੀ ਪੰਜਾਬ ਸਰਕਾਰ ਦੁਆਰਾ ਜਿਹੜਾ ਸਾਡਾ ਕੈਸ਼ ਆਪਰੇਸ਼ਨ ਨਸ਼ਿਆ ਵਿਰੋਧੀ ਚੱਲਦੀ ਮੁਹਿੰਮ ਕੱਲ ਵੀ ਜੰਡੇਲਾ ਸ਼ਹਿਰ ਦੇ ਵਿੱਚ ਸਰਚ ਆਪਰੇਸ਼ਨ ਚੱਲੇ ਸੀ ਤੇ ਕਾਫੀ ਵੱਡੀ ਮਾਤਰਾ ਵਿੱਚ ਬਰਾਮਦਗੀਆਂ ਹੋਈਆਂ ਤੇ ਦੋਸ਼ੀ ਫੜੇ ਉਸੇ ਲੜੀ ਦੇ ਵਿੱਚ ਸਾਡੇ ਚੌਂਕੀ ਚਾਰਜ ਰਸ਼ਪਾਲ ਸਿੰਘ ਨਵਾਂ ਪਿੰਡ ਇਹਨਾਂ ਨੇ ਵੀ ਨਾਕਾ ਲਾਇਆ ਸੀ ਤੇ ਇੱਕ ਕੈਂਟਰ ਇਹਨਾਂ ਨੂੰ ਆਉਂਦਾ ਦਿਖਾਈ ਦਿੱਤਾ ਸ਼ੱਕੀ ਤੌਰ ਤੇ ਇਹਨਾਂ ਡੱਕਿਆ ਨੂੰ ਤੇ ਉਹਦਾ ਜਿਹੜਾ ਡਰਾਈਵਰ ਆ ਉਤਰ ਕੇ ਭੱਜ ਗਿਆ ਭੱਜਣ ਲੱਗਾ ਕਾਬੂ ਕੀਤਾ ਪੁੱਛਿਆ ਪਹਿਲਾਂ ਤਾਂ ਇਸ ਚੀਜ਼ ਨੂੰ ਮੰਨਿਆ ਨਹੀਂ ਥੋੜਾ ਸ਼ਕਤੀ ਨਾਲ ਪੁੱਛਿਆ ਤੇ ਉਹਨੇ ਦੱਸਿਆ ਵੀ ਇਹ ਸ਼ਰਾਬ ਆ ਜੀ ਜਦੋਂ ਨਾਲ ਚੈੱਕ ਕੀਤਾ ਤਾਂ ਕਰੀਬ ਅੰਗਰੇਜ਼ੀ ਵਿਸਕੀ ਜਿਹੜੀ ਆ ਸਾਡੇ 1700 ਦੇ ਕਰੀਬ ਬੇਟੀ ਸੀ ਤੇ ਇੱਕ ਪੇਟੀ ਦੇ ਵਿੱਚ ਪਾਉਗੇ ਸੀ ਜਿਹੜੀ 48 48 ਕਾਫੀ ਵੱਡੀ ਤਾਦਾਦ ਦੇ ਵਿੱਚ ਇਹਨੂੰ ਗਿੜਿਆ ਜਾਊਗਾ ਜੀ ਉਹ ਫਿਰ ਇਹਨਾਂ ਨੇ ਚੈੱਕ ਕਰਕੇ ਤੇ ਐਫੀ ਅਦਰ ਰਜਿਸਟਰੀ ਦੀ ਕਿਹੜੇ ਬ੍ਰਾਂਡ ਦੀ ਸ਼ਰਾਬ ਹੈ ਇਹ ਤਿੰਨ ਤਰ੍ਹਾਂ ਦੇ ਅਲੱਗ-ਅਲੱਗ ਬ੍ਰਾਂਡ ਨੇ ਜੀ ਤੇ ਤਿੰਨ ਤਰ੍ਹਾਂ ਦੀ ਔਰ ਉਹਦੀ ਪੁਸ਼ਕੇਚ ਦਸਨ ਤਾਬਗੀ ਵੀ ਇਹ ਜਿਆਦਾ ਬਿਹਾਰ ਤੇ ਅਦਰ ਸਟੇਟਾਂ ਚ ਬੋਹਾਲੀ ਤੋਂ ਲੈ ਕੇ ਜਾਂਦਾ ਸੀ ਕੋਈ ਮਹੱਲੀ ਕਿ ਡਾਊਨ ਆ ਇਹਨਾਂ ਦਾ ਵੱਡਾ ਜੀ ਇਹ ਬਿੱਲ ਦੇ ਉੱਪਰ ਸ਼ਰਾਬ ਲਿਖ ਕੇ ਜਾਂਦੇ ਸੀ ਜਾਂ ਫਿਰ ਬਿਨਾ ਬਿੱਲ ਤੋਂ ਹੀ ਸ਼ਰਾਬ ਨਹੀਂ ਬਿੱਲ ਜਦੋਂ ਪੁਸ਼ਕਿਸ਼ ਕੀਤੀ ਤੇ ਬਿੱਲ ਮੁਤਾਬਕ ਦੱਸਿਆ ਵੀ ਜਦੋਂ ਵੀ ਲੈ ਕੇ ਜਾਂਦੇ ਤਾਂ ਅਸੀਂ ਡਰਾਈ ਫਰੂਟ ਦਾ ਬਿੱਲ ਲੈ ਕੇ ਜਾਂਦੇ ਹਾਂ ਇੱਕ ਕੰਟੇਨਰ ਟਾਈਪ ਆ ਇੱਕ ਕੰਟੇਨਰ ਟਾਈਪ ਬੰਦਵਾਇਆ ਕੈਂਟਰ ਤੇ ਡਰਾਈ ਫਰੂਟ ਦਾ ਬਿੱਲ ਦੱਸ ਰਿਹਾ ਸੀਗਾ ਬਟ ਕੋਈ ਬਿਨਾ ਬਿੱਲ ਤੋਂ ਇਹ ਸ਼ਰਾਬ ਜਾ ਰਹੀ ਜੀ ਇਲੀਗਲ ਸ਼ਰਾਬ ਦੀ ਹੋ ਰਹੀ ਹੈ ਕਿੱਥੋਂ ਬਰਾਮਦਗੀ ਕੀਤੀ ਇਹ ਨਵਾਂ ਪਿੰਡ ਦੇ ਨਾਲ ਹੀ ਆ ਜੀ ਉੱਥੇ ਨਾਕਾਬੰਦੀ ਸੀ ਹਾਈਵੇ ਤੇ ਉੱਥੇ ਇਹਨਾਂ ਨੇ ਬਰਾਮਦਗੀ ਇਹ ਕਿਹੜੀ ਪੈਕਿੰਗ ਹੁੰਦੀ ਹੈ ਕਿੱਥੇ ਹੁੰਦੀ ਹੈ ਇਹਦੇ ਬੰਦੇ ਦੇ ਦੱਸਣ ਮੁਤਾਬਕ ਹੀ ਮੈਂ ਵੀ ਅੱਗੇ ਨਹੀਂ ਗਿਆ ਡਾਊਨ ਬਿਨੂੰ ਉੱਥੇ ਹੀ ਗੱਡੀ ਦੀ ਸਪਲਾਈ ਹੁੰਦੀ ਤੇ ਮੈਂ ਕੇ ਲੈ ਕੇ ਜਾਂਦਾ ਅਦਰ ਸਟੇਟਾਂ 'ਚ ਤੁਸੀਂ ਉਹ ਅਸੀਂ ਤਕਰੀਬਨ ਆਡੈਂਟੀਫਾਈ ਕਰ ਲਿਆ ਜੀ ਮੁਹੱਲੀ ਵਾਲਾ ਗਡਾਊਨ ਵੀ ਪਲੱਸ ਜਿਹੜਾ ਗੱਡੀ ਦੇ ਮਾਲਕ ਨੇ ਜਿਹੜੇ ਰੋहतक ਪਾਣੀਪਤ ਤੋਂ ਉਹ ਵੀ ਤਕਰੀਬਨ ਆਡੈਂਟੀਫਾਈ ਕਰ ਲਿਆ ਜੀ ਉਹਨਾਂ ਨੂੰ ਇਸ ਮੁਕਦਮੇ ਵਿੱਚ ਨਾਮਿਨੇਟ ਕਰਕੇ ਜਲਦ ਫੜ ਕੇ ਲੈ ਕੇ ਆਵਾਂਗੇ ਕਿੰਨੀ ਦੇਰ ਤੋਂ ਇਹ ਕੰਮ ਕਰ ਰਿਹਾ ਸੀ ਹੱਲੇ ਇਹਨੇ ਤੇ ਇਹਦੇ ਦੱਸਣ ਮੁਤਾਬਕ ਬਹੁਤ ਥੋੜੇ ਟਾਈਮ ਤੋਂ ਇਹ ਕੰਮ ਕਰ ਰਿਹਾ ਹੈਗਾ ਤੇ ਉਹ ਜਿਹੜੀਆਂ ਪਿੱਛੇ ਵੱਡੇ ਗਡਾਊਨ ਨੇ ਏਜੰਸੀਆਂ ਨੇ ਉਹਨਾਂ ਨੂੰ ਜਦੋਂ ਗ੍ਰਿਫਤਾਰ ਕਰਾਂਗੇ ਤਾਂ ਫਿਰ ਇਹਦਾ ਵੱਡਾ ਖਲਾਸਾ ਹੋਏਗਾ ਜੀ ਇੱਧਰ ਵੀ ਜਿਹੜਾ ਪੰਜਾਬ ਜਿਹੜੀ ਲਿਖ ਕੇ ਆਏ ਸੀ ਜਿਵੇਂ ਤੁਸੀਂ ਦੱਸਿਆ ਕਿ ਯੂਪ ਬਿਹਾਰ ਦੇ ਵਿੱਚ ਸਪਲਾਈ ਕਰਦੇ ਸੀ ਜਿਵੇਂ ਇਹ ਨੀਤੀ ਰਾਜ ਜਿਵੇਂ ਫੜਿਆ ਗਿਆ ਤੇ ਕਿ ਅਮਰਸਰ ਦੇ ਵਿੱਚ ਵੀ ਇਹਨਾਂ ਨੇ ਸਪਲਾਈ ਕਰਨੀ ਸੀ ਚਾਂਸ ਦੇ ਹੀ ਆ ਜੀ ਬਾਕੀ ਹੁਣ ਰਿਮਾਂਡ ਲੈ ਕੇ ਆਉਨੇ ਆ ਅਗਲੀ ਪੁਸ਼ਕਿਸ਼ ਬੁੜਲੀ ਪੁਸ਼ਕਿਸ਼ ਤੇ ਇੱਥੋਂ ਤੱਕ ਗੱਲ ਆਈ ਜਿੰਨੀ ਮੈਂ ਦੱਸੀ ਆ ਤੇ ਰਿਮਾਂਡ ਦੇ ਦੌਰਾਨ ਸਾਰਾ ਕਲਾਸਿਕ ਕਰਾਂਗੇ ਇਹ ਇਹ ਪਤਾ ਲੱਗਿਆ ਕਿ ਜਿਹੜੀ ਅਮਰਸਰ ਇਹ ਮੰਗਵਾਈ ਗਈ ਆ ਉਦੇ ਬਾਰੇ ਕੁਝ ਪਤਾ ਚੱਲ ਪਾਇਆ ਕਿ ਕਿੰਨਾ ਨੇ ਮੰਗਵਾਈ ਸੀ ਤੇ ਕਿ ਕਿੰਨਾਂ ਨੂੰ ਜਾ ਕੇ ਇਹਨਾਂ ਨੇ ਸਪਲਾਈ ਕਰਦੇ ਨਹੀਂ ਉਹ ਤਾਂ ਇੱਕ ਡਰਾਈਵਰ ਟਾਈਪ ਬੰਦਾ ਹੈ ਇਹ ਉਹਨਾਂ ਦੀਆਂ ਏਜੰਸੀਆਂ ਤੋਂ ਉਹਨਾਂ ਦੇ ਗੋਡਾਊਨ ਤੋਂ ਉਹਨਾਂ ਦੇ ਮਾਲਕਾਂ ਤੋਂ ਪਤਾ ਲੱਗੇਗਾ ਜੀ ਉਹ ਅਸੀਂ ਉਹਨਾਂ ਨੂੰ ਨੋਮੀਨੇਟ ਕਰਕੇ ਜਲਦ ਗ੍ਰਿਫਤਾਰ ਕਰਕੇ ਬੰਦ ਕਰਾਂਗੇ ਹਵਾਲਾ ਜੀ ਇਹਨਾਂ ਨੇ ਅਨਲੋਡ ਕਿੱਥੇ ਕਰਦੇ ਸੀ ਅਨਲੋਡ ਲਗ ਲਗ ਜਗ੍ਹਾ ਤੇ ਹਲੇ ਇਹਦੇ ਦੱਸਣ ਮੁਤਾਬਕ ਲੈ ਕੇ ਟ੍ਰੈਵਲ ਹੀ ਕਰ ਰਿਹਾ ਸੀਗਾ ਤੇ ਜਿੱਥੇ ਵੀ ਅਨਲੋਡ ਕਰਨਾ ਸੀਗਾ ਕੌਣ ਇਹਨਾਂ ਨੂੰ ਮੰਗਵਾਇਆ ਜੇ ਅਮਰਸਰ ਏਰੀਆ ਦੇ ਵਿੱਚ ਆ ਤੇ ਅਸੀਂ ਉਹਨੂੰ ਵੀ ਨਹੀਂ ਬਖਸ਼ਾਂਗੇ ਪੁਲਿਸ ਵੱਲੋਂ ਕੀ ਕਾਰਵਾਈ ਹੈ ਸਾਡੇ ਇੱਤੇ ਮੁਕਦਮਾ ਦਰਜ ਕਰ ਦਿੱਤਾ ਇਹਨੂੰ ਪੁਲਿਸ ਰਿਮਾਨ ਲਿਆ ਜਾ ਰਿਹਾ ਬਰੀਕੀ ਨਾ ਪੁੱਛਕਿਸ਼ ਕਰਾਂਗੇ ਜਿਹੜੇ ਜਿਹੜੇ ਇਸ ਚੀਜ਼ ਦੇ ਗੋਰਖ ਧੰਦੇ ਦੇ ਵਿੱਚ ਇਲੀਗਲ ਸ਼ਰਾਬ ਇਧਰ ਉਧਰ ਐਕਸਪੋਰਟ ਕਰਨ ਸੇ ਸ਼ਾਮਲ ਹੋਣਗੇ ਕੋਈ ਛਡਿਆ ਨਹੀਂ ਚਾਹੁੰਦਾ